ਕਿਸੇ ਨੇ ਸੱਚ ਹੀ ਕਿਹਾ ਹੈ ਕਿ ਦੂਜਿਆਂ ਨੂੰ ਆਪਣੇ ਦੁੱਖ ਤਕਲੀਫਾਂ ਦੱਸ ਕੇ ਮਜ਼ਾਕ ਦਾ ਪਾਤਰ ਨਾ ਬਣੋ, ਸਗੋਂ ਆਪਣੇ ਦੁੱਖਾਂ ਤਕਲੀਫਾਂ ਦਾ ਖੁਦ ਨਿਵਾਰਨ ਕਰੋ, ਖੁਦ ਉਸ ਦਾ ਰਾਹ ਲੱਭੋ। ਤਾਂ ਇਸ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਆਂਗੇ। ਟਾਈਮ ਸੀਗਾ ਸਵੇਰ ਦਾ ਪੌਣੇ ਦਸ ਹੋ ਗਏ ਸੀਗੇ ਤੇ ਵੈਸੇ ਤਾਂ ਜੀ ਆਪਾਂ ਝਾੜੂ ਵਗੈਰਾ ਸਵੇਰੇ ਕੱਢਤਾ ਸੀਗਾ, ਪਰ ਫਿਰ ਵੀ ਨਾ ਪੈਰਾਂ ਨਾਲ ਥੋੜ੍ਹਾ ਜਿਹਾ ਰੇਤਾ ਆ ਜਾਂਦਾ ਗਾ ਅੰਦਰ, ਤਾਂ ਕਰਕੇ ਆਪਾਂ ਹੁਣ ਪੋਚੇ ਲਾਉਣੇ ਸੀਗੇ ਤੇ ਇਸ ਲਈ ਆਪਾਂ ਦੁਬਾਰੇ ਝਾੜੂ ਕੱਢ ਰਹੇ ਸੀਗੇ। ਇਹ ਮੇਰੀ ਆਦਤ ਹੈ ਜੀ, ਮੈਂ ਦੁਬਾਰੇ ਝਾੜੂ ਕੱਢ ਕੇ ਹੀ ਪੋਚੇ ਲਾਉਣੀ ਹੁੰਦੀ ਹੈਗੀ ਤੇ ਇਹਦੇ ਨਾਲ ਵਧੀਆ ਰਹਿੰਦੇ ਨੇਗੇ ਪੋਚੇ, ਕਾਫੀ ਟਾਈਮ ਰਹਿ ਜਾਂਦੇ ਨੇਗੇ। ਤੇ ਇੱਧਰ ਆਪਣੀ ਸੀਗੀ ਜਿਹੜੀ ਡੱਗੀ ਸੀਗੀ ਪਾਣੀ ਦੀ ਭਰ ਗਈ ਸੀਗੀ ਤੇ ਆਪਾਂ ਮੋਟਰ ਲਾ ਕੇ ਤਾਂ ਵਾਲੀ ਟੈਂਕੀ ਭਰ ਦਾਂਗੇ। ਇਹਦਾ ਇਹ ਰਹਿੰਦਾ ਗਾ ਜੀ ਮੈਨੂੰ ਵੀ ਕਈ ਵਾਰੀ ਲਾਈਟ ਹੁੰਦੀ ਹੈ, ਨਹੀਂ ਹੁੰਦੀ, ਤਾਂ ਪਾਣੀ ਹੈ ਜਿਹੜਾ ਆਪਣੇ ਕੋਲੇ ਹੋਵੇ ਪ੍ਰੋਪਰ। ਤੇ ਇੱਧਰ ਜੀ ਆਪਣੀ ਫੁੱਲ ਬੂਟੀ ਸੋਹਣੀ ਸੋਹਣੀ ਖਿੜ ਗਈ ਸੀਗੀ ਤੇ ਇੱਧਰ ਆਪਣੀਆਂ ਜਾਮਣਾਂ ਸੀਗੀਆਂ ਜਿਹੜੀਆਂ ਪੱਕਣੀਆਂ ਸਟਾਰਟ ਹੋ ਗਈਆਂ ਸੀਗੀਆਂ, ਵਿੱਚ ਵਿੱਚ ਕਾਫੀ ਜ਼ਿਆਦਾ ਤੁਸੀਂ ਦੇਖ ਰਹੇ ਹੋਵੋਗੇ ਪੱਕੀਆਂ ਪਈਆਂ ਨੇ। ਤੇ ਇਹਨਾਂ ਨੂੰ ਅੱਜ ਥੋੜ੍ਹੀ ਜਿਹੀ ਹੋਰ ਲੋ ਲੱਗ ਜਾਣ ਦੇ ਜੀ, ਫਿਰ ਆਪਾਂ ਕੱਲ੍ਹ ਨੂੰ ਤੋੜਾਂਗੇ। ਤੇ ਹੁਣ ਇਹ ਲਗਭਗ ਪੰਦਰਾਂ ਵੀਹ ਦਿਨਾਂ ਦੇ ਵਿੱਚ ਸਾਰੀਆਂ ਹੀ ਪੱਕ ਜਾਣਗੀਆਂ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਜੀ ਆਪਣੇ ਘਰ ਦੇ ਵਿੱਚ ਫਲਦਾਰ ਬੂਟੇ ਲਗਾਉਣ ਦੀ, ਤੇ ਵਧੀਆ ਫਰੈਸ਼ ਫਰੂਟ ਹੈ ਜੀ ਜਿਹੜੇ ਆਪਾਂ ਨੂੰ ਖਾਣ ਨੂੰ ਮਿਲਦੇ ਨੇਗੇ, ਤੇ ਨਾਲੇ ਆਪਣਾ ਵਾਤਾਵਰਨ ਹੈ ਜੀ ਜਿਹੜਾ ਵਧੀਆ ਰਹਿੰਦਾ ਗਾ। ਤੇ ਇੱਧਰ ਆਪਾਂ ਜੀ ਪੋਚੇ ਲਗਾਉਣੇ ਸਟਾਰਟ ਕਰਤੇ ਸੀਗੇ, ਪਾਣੀ ਮੈਂ ਪਾ ਰਹੀ ਸੀਗੀ ਬਾਲਟੀ ਦੇ ਵਿੱਚ ਤੇ ਸਾਰੇ ਕੰਮ ਸੀਗੇ ਜਿਹੜੇ ਜੀ ਆਪਣੇ ਹੋ ਰਹੇ ਸੀਗੇ। ਤੇ ਇੱਧਰ ਜੀ ਸਾਰੇ ਕੰਮ ਧੰਦੇ ਨਿਬੇੜ ਲਏ ਸੀਗੇ ਜੀ ਆਪਾਂ, ਤੇ ਆਪਣੀ ਟੈਂਕੀ ਵੀ ਪਾਣੀ ਦੀ ਭਰ ਗਈ ਸੀਗੀ। ਤੇ ਅਸੀਂ ਇੱਕ ਚੀਜ਼ ਇੱਥੇ ਹੋਰ ਤੁਹਾਨੂੰ ਦੱਸਦਾ ਜੀ ਮੈਂ, ਤੇ ਅਸੀਂ ਨਾ ਇਹਨੂੰ ਰਸੋਈ ਦੇ ਵਿੱਚ ਇਹਦਾ ਗੇਟ ਬੰਦ ਰੱਖਿਆ ਹੋਇਆ ਤਾਂ ਜੋ ਸਾਨੂੰ ਉੱਥੋਂ ਹੀ ਪਤਾ ਲੱਗ ਜਾਂਦਾ ਗਾ। ਤੇ ਇੱਧਰ ਸੀਗਾ Yaadveer ਪੜ੍ਹਾਈ ਕਰ ਰਿਹਾ ਸੀਗਾ ਜੀ ਆਪਣੇ ਮੇਰੇ ਕੋਲੇ, ਕਿਉਂਕਿ ਸਾਰੇ ਕੰਮ ਵਗੈਰਾ ਨਿਬੇੜਤੇ ਸੀਗੇ ਤੇ Yaadveer ਨੂੰ ਨਵਾਤਾ ਸੀਗਾ ਜੀ ਮੈਂ। ਤੇ ਇੱਧਰ ਇਹ ਆਪਦੀ ਪੜ੍ਹਾਈ ਕਰ ਰਿਹਾ ਸੀਗਾ ਮੇਰੇ ਕੋਲੇ ਖੜ੍ਹਾ, ਮੈਂ ਸਿਲਾਈ ਕਰ ਰਹੀ ਸੀਗੀ ਜੀ ਕੱਪੜੇ। ਇਹ ਇਹਦਾ ਐਕਸਟਰਾ ਕੰਮ ਸੀਗਾ ਜੀ, ਤੇ ਇਹਨੂੰ ਮੈਂ ਲਿਆ ਕੇ ਦਿੱਤੀਆਂ ਸੀਗੀਆਂ ਜੀ ਬੁੱਕਸ, ਤੇ ਤਾਂ ਜੋ ਇੱਥੋਂ ਬੱਚਾ ਨਾ ਕਾਫੀ ਕੁਝ ਸਿੱਖ ਜਾਂਦਾ ਗਾ, ਵੀ ਸਿਲੇਬਸ ਨਾਲ ਵੀ ਜੇਕਰ ਬੱਚਾ ਜੁੜਿਆ ਰਹੇ ਉੱਥੋਂ ਵੀ ਐਕਸਟਰਾ ਕੁਝ ਨਹੀਂ ਮਿਲਦਾ ਸਿੱਖਣ ਨੂੰ, ਤੇ ਤਾਂ ਕਰਕੇ ਮੈਂ ਇਹਨੂੰ ਐਕਸਟਰਾ ਬੁੱਕਸ ਲਿਆ ਕੇ ਦਿੱਤੀਆਂ ਸੀ। ਤੇ ਆਪਣੇ ਆਪ ਇਹ ਕਰ ਰਿਹਾ ਸੀਗਾ ਜੀ ਆਪਣੀ ਸਟੱਡੀ। ਤੇ ਇੱਧਰ ਮੈਂ ਕਰ ਰਹੀ ਸੀਗੀ ਜੀ ਸਿਲਾਈ ਕੱਪੜੇ, ਤੇ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਜੀ ਆਪਣਾ ਸੂਟ ਸਿਲਾਈ ਕਰਨ ਵਾਲਾ। ਤੇ ਇੱਥੇ ਇਹ ਲੁਕਣ ਮਚੀਚੀ ਖੇਡਣ ਲੱਗ ਗਏ ਸੀ। ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀ ਤੇ ਇਸ ਤੋਂ ਬਾਅਦ ਆ ਗਏ ਸੀਗੇ ਸਾਹਿਬ, ਤੇ ਮੈਂ ਦੇਖਿਆ ਇਹਨਾਂ ਦੇ ਕਾਫੀ ਜ਼ਿਆਦਾ ਫਰੈਕਚਰ ਹੋ ਗਿਆ ਸੀ, ਸਾਨੂੰ ਇਹਨਾਂ ਨੇ ਦੱਸਿਆ ਵੀ ਨਹੀਂ ਹੈਗਾ। ਤੇ ਉੱਧਰ ਦੀ ਡਿਊਟੀ ਤੋਂ ਹੀ ਇਹ ਮੰਡੀ ਵਗ ਗਏ ਸੀਗੇ ਤੇ ਉੱਥੋਂ ਇਹ ਇਹ ਪੱਟੀ ਵਗੈਰਾ ਕਰਵਾ ਕੇ ਆਏ ਸੀਗੇ ਤੇ ਹੁਣ ਇਹ ਵਾਪਸ ਜਾ ਰਹੇ ਸੀਗੇ ਜੀ ਡਿਊਟੀ ਆਪਣੀ। ਦੇਖੋ ਇਹ ਹੁੰਦੀਆਂ ਨੇ ਕਬੀਲਦਾਰੀਆਂ ਜੀ, ਜਦੋਂ ਗਲ ਪੈ ਜਾਂਦੀਆਂ ਨੇ ਮਜਬੂਰੀਆਂ ਆਪਣੀਆਂ, ਕਿਸੇ ਦਾ ਨਹੀਂ ਜੀਅ ਕਰਦਾ ਹੈਗਾ ਗਾ ਬਿਮਾਰੀ ਦੇ ਵਿੱਚ ਵੀ ਕੰਮ 'ਤੇ ਜਾਣ ਨੂੰ। ਤੇ ਨਾਲੇ ਸਾਡੇ ਲਈ ਜੀ ਇਹ ਸਮਾਨ ਲੈ ਕੇ ਆਏ ਸੀਗੇ ਉੱਧਰ ਦੀ ਉੱਧਰ ਆਪਣੇ ਆਪ ਹੀ, ਤੇ ਸਾਨੂੰ ਦੱਸਿਆ ਵੀ ਨਹੀਂ ਹੈਗਾ, ਤਾਂ ਕਰਕੇ ਮੈਨੂੰ ਦੁੱਖ ਹੋ ਰਿਹਾ ਸੀਗਾ ਵੀ ਮੈਨੂੰ ਦੱਸਿਆ ਵੀ ਨਹੀਂ ਹੈਗਾ ਇਹਨਾਂ ਨੇ। ਅਤੇ ਇਹ ਮੈਂ ਤਾਂ ਇਹੀ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੀ ਹੁੰਦੀ ਹਾਂ ਜੀ ਅਤੇ ਇਹਨਾਂ ਨੂੰ ਸਹੀ ਸਲਾਮਤ ਰੱਖੇ ਪਰਮਾਤਮਾ, ਕਿਉਂਕਿ ਜੇ ਇਹ ਨੇ ਤਾਂ ਅਸੀਂ ਇਹਨਾਂ ਨਾਲ। ਸਾਡੀ ਹਰ ਇੱਕ ਇੱਛਾ ਦਾ, ਸਾਡੀ ਹਰ ਇੱਕ ਚੀਜ਼ ਦਾ ਧਿਆਨ ਰੱਖਦੇ ਨੇਗੇ ਇਹ। ਅਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਜੀ, ਸਾਹਿਬ ਚੱਲ ਗਏ ਸੀਗੇ ਡਿਊਟੀ। ਅਤੇ ਇੱਧਰ ਮੈਂ ਕਰ ਰਹੀ ਸੀਗੀ ਜੀ ਦੁਬਾਰੇ ਸਾਫ਼ ਸਫਾਈਆਂ ਹੋ ਜਾਂਦੀਆਂ ਨੇ ਜੀ, ਬੱਚੇ ਹੈਗੇ ਜਿਹੜੇ ਖੇਡਦੇ ਨੇਗੇ। ਅਤੇ ਇੱਧਰ ਜੀ ਮੈਂ ਕੱਪੜੇ ਧੋਤੇ ਸੀਗੇ ਅਤੇ ਮਸ਼ੀਨ 'ਚ ਪਾਏ ਸੀਗੇ ਜੀ ਸੁਕਾਉਣ ਵਾਸਤੇ, ਪਰ ਲਾਈਟ ਹੈ ਨਹੀਂ ਸੀਗੀ, ਚਲੀ ਗਈ ਸੀਗੀ। ਅਤੇ ਜਦੋਂ ਲਾਈਟ ਆ ਗਈ ਹੈ ਜੀ ਆਪਾਂ ਉਦੋਂ ਸੁਕਾ ਦਾਂਗੇ। ਅਤੇ ਇੱਧਰ ਟੂਟੀ ਆ ਰਹੀ ਸੀ, ਮੈਂ ਸੋਚਿਆ ਚਲੋ ਦੂਸਰੀ ਸਾਈਡ ਬੱਲਾਂ ਨੂੰ ਪਾਣੀ ਦੇ ਅੱਗੇ, ਪਰ ਪਾਣੀ ਸ਼ਾਇਦ ਆ ਨੂੰ ਹਟ ਗਿਆ ਸੀਗਾ ਅਤੇ ਟੂਟੀ ਆ ਖਤਮ ਹੋ ਗਈ ਸੀਗੀ ਜੀ ਆਉਣੀ। ਅਤੇ ਫਿਰ ਮੈਂ ਆ ਗਈ ਸੀਗੀ ਜੀ ਵਾਪਸ। ਅਤੇ ਇੱਧਰ ਤੁਹਾਨੂੰ ਦਿਖਾਉਂਦੇ ਆਂਗੇ ਬਾਹਰ ਦੀ ਲੋਕੇਸ਼ਨ, ਆਪਣੇ ਘਰ ਦੇ ਬਾਹਰ ਵੀ ਕਿੱਦਾਂ ਦੀ ਲੋਕੇਸ਼ਨ ਹੈਗੀ। ਅਤੇ ਇਹ ਸਾਡੇ ਚਾਚੇ ਤਾਇਆਂ ਦੇ ਘਰ ਨੇ ਜੀ, ਸਾਡੇ ਸਾਰੇ ਘਰ ਆ ਜੀ ਇਹ ਇਕੱਠੇ, ਅਤੇ ਉਹਨਾਂ ਦੇ ਘਰੇ ਦਿਖਾਉਂਦੇ ਹਾਂ ਤੁਹਾਨੂੰ। ਇੱਧਰ ਖੇਡੀ ਜਾਂਦੀਆਂ ਸੀਗੀਆਂ ਫੌਜਾਂ ਅਤੇ ਨਾਲ ਲੜੀ ਜਾਂਦੀਆਂ ਸੀ, ਨਾਲੇ ਇਹ ਖੇਡੀ ਜਾਂਦੀਆਂ ਸੀ। ਅਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਜੀ, ਜਿਹੜੀਆਂ ਦਰੀਆਂ ਨੇ ਆਪਾਂ ਕਾਫੀ ਧੋਣੀਆਂ ਔਖੀਆਂ ਹੋ ਜਾਂਦੀਆਂ ਨੇ, ਇਸ ਲਈ ਆਪਾਂ ਉਹਨਾਂ ਦੇ ਉੱਤੇ ਕਵਰ ਪਾ ਕੇ ਵੀ ਅਤੇ ਦਰੀਆਂ ਨੂੰ ਯੂਜ਼ ਕਰ ਸਕਦੇ ਆਂਗੇ। ਇਹਦੇ ਲਈ ਆਪਾਂ ਨੂੰ ਧੋਣ ਦੇ ਵਿੱਚ ਦਰੀਆਂ ਨੂੰ ਦਿੱਕਤ ਨਹੀਂ ਆਉਂਦੀ ਹੈਗੀ। ਅਤੇ ਮੈਂ ਸਹਿਜ ਨੂੰ ਲੈ ਆਈ ਸੀਗੀ ਘਰੇ, ਇਹ ਮੇਰੇ ਵੱਲ ਦੇਖੀ ਰਹੀ ਦੇਖ ਰਹੀ ਸੀਗੀ ਵੀ ਕੀ ਕਰੀ ਜਾਂਦੇ ਨੇ, ਨਾਲੇ ਮੇਰੇ ਨਾਲ ਗੱਲਾਂ ਕਰੀ ਜਾਂਦੀ ਸੀ। ਅਤੇ ਮੈਂ ਦੇਵਾਂਗੀ ਜੀ ਹੁਣ ਬੱਚਿਆਂ ਨੂੰ ਮੈਂਗੋ ਖਾਣ ਲਈ, ਠੰਡੇ ਹੋ ਗਏ ਸੀਗੇ ਜੀ, ਸਾਬ ਲੈ ਕੇ ਆਈ ਸੀਗੀ ਮੰਡੀਓਂ। ਅਤੇ ਇਹ ਆਪਣੀ ਪੂਰੀ ਮਸਤੀ ਦੇ ਵਿੱਚ ਖਾ ਰਹੀ ਸੀਗੀ। ਦੇਖੋ ਤੁਸੀਂ, ਮੈਂ ਇਹਨੂੰ ਬੁਲਾ ਰਹੀ ਸੀ, ਬਿਲਕੁਲ ਨਹੀਂ ਬੋਲੀ, Yaadveer ਬੁਲਾ ਰਿਹਾ ਸੀਗਾ। ਅਤੇ ਇੱਧਰ ਆਪਾਂ ਕੱਪੜੇ ਸੁਕਾਤੇ ਸੀਗੇ ਜੀ, ਲਾਈਟ ਆ ਗਈ ਸੀਗੀ। ਅਤੇ ਹੁਣ ਆਪਾਂ ਕਰਾਂਗੇ ਜੀ ਦਾਲ ਦੀ ਤਿਆਰੀ। ਅੱਜ ਆਪਾਂ ਬਣਾਵਾਂਗੇ ਮਿਕਸ ਦਾਲ, ਸਾਰੀਆਂ ਦਾਲਾਂ ਨੂੰ ਮਿਲਾ ਕੇ, ਬਹੁਤ ਟੇਸਟੀ ਬਣਦੀ ਹੈਗੀ। ਅਤੇ ਇਹਦੇ ਲਈ ਜੀ ਆਪਣੇ ਕੋਲ ਟਾਈਮ ਵੀ ਘੱਟ ਸੀਗਾ ਅਤੇ ਮੈਂ ਸੋਚਿਆ ਇਹਨੂੰ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੰਦੇ ਆਂਗੇ। ਅਤੇ ਇਹਨੂੰ ਨਮਕ ਪਾ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਜੀ ਅਤੇ ਇੱਕ ਉਬਾਲ ਦਵਾਤਾ ਸੀਗਾ ਆਪਾਂ, ਤਾਂ ਜੇ ਇਹ ਜਲਦੀ ਜਿਹੜੀ ਹੈਗੀ ਫੁੱਲ ਜੇ, ਜਦੋਂ ਫੁੱਲੀ ਹੋਈ ਦਾਲ ਬਣਾਉਣੀ ਸੌਖੀ ਹੋ ਜਾਂਦੀ ਹੈਗੀ ਅਤੇ ਥੋੜ੍ਹੀ ਜਿਹੀ ਨਰਮ ਵੀ ਹੋ ਜਾਂਦੀ ਹੈਗੀ। ਅਤੇ ਇੱਧਰ ਕਰ ਰਹੀ ਸੀਗੀ ਜੀ ਮੈਂ ਤੜਕੇ ਦੀ ਤਿਆਰੀ, ਪਿਆਜ਼ ਵਗੈਰਾ ਕੱਟ ਰਹੀ ਸੀਗੀ ਅਤੇ ਲਸਣ ਛਿੱਲ ਲਾਂਗੇ ਜੀ ਆਪਾਂ, ਹਰੀਆਂ ਮਿਰਚਾਂ ਵਗੈਰਾ ਸਾਰਾ ਕੁਝ ਕੱਟ ਕੇ ਰੱਖ ਲਾਂਗੇ। ਤੇ ਜੇਕਰ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ ਜੀ ਤੇ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਜੀ, ਤਾਂ ਜੋ ਤੁਹਾਡੇ ਕੋਲ ਸਾਡੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਅਤੇ ਸਪੋਰਟ ਕਰਿਆ ਕਰੋ ਜੀ ਆਪਣੇ ਭੈਣ ਭਾਈਆਂ ਦੀ। ਅਤੇ ਇੱਧਰ ਮੈਂ ਸਾਰੇ ਪਿਆਜ਼ ਕੱਟ ਲੂੰਗੀ ਜੀ ਜਿੰਨੇ ਕੁ ਆਪਾਂ ਨੂੰ ਚਾਹੀਦੇ ਹੋਏ, ਅਤੇ ਨਾਲ ਹੀ ਲਸਣ ਕੱਟ ਲੂੰਗੀ ਜੀ। ਤੇ ਇੱਧਰ ਆਪਾਂ ਬਣਾ ਲਈ ਸੀਗੀ ਜੀ ਰੋਟੀ ਅਤੇ ਸਾਰੇ ਕੰਮ ਧੰਦੇ ਆਪਾਂ ਸ਼ਾਮ ਦੇ ਨਿਬੇੜ ਲਏ ਸੀਗੇ, ਨੌ ਦੇ ਕਰੀਬ ਟਾਈਮ ਹੋ ਗਿਆ ਸੀਗਾ ਅਤੇ ਸਾਹਿਬ ਵੀ ਆਉਣ ਵਾਲੇ ਸੀ ਡਿਊਟੀ ਤੋਂ। ਇੱਧਰ ਆਪਣੀ ਬਣ ਗਈ ਸੀਗੀ ਜੀ ਦਾਲ ਅਤੇ ਬਹੁਤ ਸੋਹਣਾ ਕਲਰ ਆਇਆ ਜੀ ਅਤੇ ਵਧੀਆ ਘੁਲੀ ਹੈ ਜੀ ਦਾਲ ਆਪਣੀ।
ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਬਾਅਦ ਜਦ ਵੀ ਡਿਮਾਂਡ ਸੀਗੀ ਜੀ, ਮੈਂ ਚੂਰੀ ਖਾਣੀ ਹੈ ਗੁੜ ਵਾਲੀ, ਤੇ ਗੁੜ ਲਾਲ ਗੁੜ ਹੈ ਨਹੀਂ ਸੀਗਾ ਜੀ, ਲਾਲ ਗੁੜ ਦੀ ਸੋਹਣੀ ਚੂੜੀ ਚੂਰੀ ਬਣਦੀ ਹੈਗੀ, ਇਸ ਲਈ ਮੈਂ ਸ਼ੱਕਰ ਦਾ ਯੂਜ਼ ਕਰੂੰਗੀ। ਤੇ ਇਧਰ ਮੈਂ ਬਣਾਉਣੀ ਸਟਾਰਟ ਕਰਤੀ ਸੀਗੀ ਜੀ ਚੂਰੀ। ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤੇ ਪਲੀਜ਼ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਜੀ ਅੱਗੇ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਜੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਇਹ ਸੀਗੀ ਜੀ ਆਪਣੀ ਫਾਈਨਲ ਚੂਰੀ ਦੀ ਲੁੱਕ। ਕਿਵੇਂ ਲੱਗੀ ਤੁਹਾਨੂੰ ਜਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ। ਤੇ ਆਪਾਂ ਚੂਰੀ ਬਣਾ ਲਈ ਸੀਗੀ ਤੇ ਪਿੰਨੀਆਂ ਵੱਟ ਕੇ ਰੱਖਤੀਆਂ ਸੀਗੀਆਂ। ਬਾਏ ਬਾਏ, ਮਿਲਦੇ ਹਾਂ ਅਗਲੇ ਬਲੌਗ ਦੇ।